ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਇੱਕ ਵਾਰੀ ਫੇਰ ਤੋਂ ਗੁਰਿੰਦਰ, ਨਵੀਂ ਕ੍ਰਾਈਮ ਸਟੋਰੀ ਲੈ ਕੇ, ਨਵੀਂ ਸੱਚੀ ਘਟਨਾ ਤੁਹਾਡੇ ਲਈ ਲੈ ਕੇ। ਅੱਜ ਦੀ ਇਹ ਕ੍ਰਾਈਮ ਸਟੋਰੀ ਸੰਬੰਧ ਰੱਖਦੀ ਆ ਜੀ ਮੱਧ ਪ੍ਰਦੇਸ਼ ਦੇ ਇੰਦੌਰ ਇਲਾਕੇ ਦੇ ਨਾਲ, ਤੇ ਇੱਥੇ ਇੱਕ ਏਰੀਆ ਪੈਂਦਾ ਵਾ ਜੀ ਮਹਾਲਕਸ਼ਮੀ ਨਗਰ, ਉੱਥੇ ਦੀ ਇਹ ਘਟਨਾ। ਪੰਜ ਦੋਸਤ ਜਿਨ੍ਹਾਂ ਦੇ ਨਾਮ ਇਸ ਤਰ੍ਹਾਂ ਨੇ ਮੋਹਿਤ, ਹੇਮਰਾਜ, ਜਤਿੰਦਰ, ਸਤੀਸ਼ ਯਾਦਵ ਤੇ ਦਿਵਾਂਸ਼ੂ ਮਿਸ਼ਰਾ। ਇਹ ਪਾਰਟੀ ਕਰ ਰਹੇ ਸੀਗੇ, ਰੱਜ ਕੇ ਸ਼ਰਾਬ ਪੀਂਦੇ ਨੇ ਪਹਿਲਾਂ ਇਹ ਬੈਠ ਕੇ, ਤੇ ਸ਼ਰਾਬ ਪੀਣ ਤੋਂ ਬਾਅਦ ਇੱਕ ਪੰਜਾਬੀ ਢਾਬੇ ਤੇ ਜਾ ਕੇ ਇਹ ਰੋਟੀ ਖਾਣ ਦਾ ਫੈਸਲਾ ਕਰਦੇ ਨੇ। ਕਾਫੀ ਦੇਰ ਹੋ ਚੁੱਕੀ ਆ, ਉੱਥੇ ਜਾ ਕੇ ਰੋਟੀ ਖਾਂਦੇ ਨੇ ਜੀ, ਆਪਣਾ ਇੰਜੋਏ ਕਰਦੇ ਨੇ ਤੇ ਖਾ ਪੀ ਕੇ ਇਹ ਸਾਰੇ ਜਦੋਂ ਦੇਖਦੇ ਨੇ ਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਫਿਰ ਫੈਸਲਾ ਕਰਦੇ ਨੇ ਕਿ ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਜਾਓ। ਹੁਣ ਪੰਜੇ ਦੋਸਤ ਆਪੋ ਆਪਣੇ ਰਾਹ ਪੈ ਜਾਂਦੇ ਨੇ, ਪਰ ਜਿਹੜਾ ਸਤੀਸ਼ ਯਾਦਵ ਤੇ ਦਿਵਾਂਸ਼ੂ ਮਿਸ਼ਰਾ, ਇਹ ਦੋਨੋਂ ਇਕੱਠੇ ਰਹਿੰਦੇ ਸੀ। ਮਹਾਲਕਸ਼ਮੀ ਨਗਰ ਇੱਕ ਇਹਨਾਂ ਨੇ ਕਮਰਾ ਜਿਹੜਾ ਉਹ ਲਿਆ ਹੋਇਆ ਸੀ ਤੇ ਉੱਥੇ ਇਹ ਇਕੱਠੇ ਰਹਿੰਦੇ ਸੀਗੇ। ਇਹ ਆਪਣੀ ਸਕੂਟਰੀ ਚੱਕਦੇ ਨੇ ਤੇ ਮਹਾਲਕਸ਼ਮੀ ਨਗਰ ਨੂੰ ਜਾਣ ਲੱਗਦੇ ਨੇ, ਤੇ ਇਹ ਜਦੋਂ ਪਹੁੰਚ ਜਾਂਦੇ ਨੇ ਆਪਣੇ ਕਮਰੇ ਦੇ ਵਿੱਚ, ਦੋਨੋਂ ਜਣੇ ਜਾ ਕੇ ਸੌਂ ਜਾਂਦੇ ਨੇ। ਜਦੋਂ ਸਵੇਰੇ ਅੱਖ ਖੁੱਲਦੀ ਆ ਜੀ ਸਤੀਸ਼ ਯਾਦਵ ਦੀ, ਜਦੋਂ ਉਹ ਦਿਵਾਂਸ਼ੂ ਮਿਸ਼ਰਾ ਦੇ ਵੱਲ ਦੇਖਦਾ ਤਾਂ ਉਹਦੀ ਚੀਕ ਨਿਕਲ ਜਾਂਦੀ ਆ ਜ਼ੋਰ ਦੀ। ਉਹ ਚੀਕ ਚਿਹਾੜਾ ਬਹੁਤ ਜ਼ਿਆਦਾ ਪਾ ਦਿੰਦਾ, ਰੌਲਾ ਪਾ ਦਿੰਦਾ, ਇੰਨਾ ਕੁ ਜ਼ਿਆਦਾ ਰੌਲਾ ਪਾਉਂਦਾ ਵਾ ਕਿ ਜਿਹੜੇ ਆਂਢ ਗੁਆਂਢ ਦੇ ਲੋਕ ਸੀਗੇ ਉੱਥੇ ਸਾਰੇ ਇਹਨਾਂ ਦੇ ਕਮਰੇ ਦੇ ਵਿੱਚ ਇਕੱਠੇ ਹੋ ਜਾਂਦੇ ਨੇ। ਜਦੋਂ ਉਹ ਦੇਖਦੇ ਨੇ ਕਿ ਦਿਵਾਂਸ਼ੂ ਮਿਸ਼ਰਾ ਜਿਹੜਾ ਉਹ ਖੂਨ ਦੇ ਨਾਲ ਲੱਥ-ਪੱਥ ਪਿਆ ਹੋਇਆ ਤੇ ਉਹਦੀ ਮੌਤ ਹੋ ਚੁੱਕੀ ਆ। ਸਤੀਸ਼ ਯਾਦਵ ਨੂੰ ਇਹ ਪਤਾ ਲੱਗ ਗਿਆ ਸੀ ਕਿ ਦਿਵਾਂਸ਼ੂ ਮਿਸ਼ਰਾ ਦੀ ਮੌਤ ਹੋ ਗਈ ਆ, ਤੇ ਉਹ ਕੁਝ ਵੀ ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਆਖਿਰ ਕਰੇ ਤਾਂ ਕੀ ਕਰੇ, ਰਾਤ ਨੂੰ ਹੋਈ ਕਿਹੋ ਜਿਹਾ ਕੀ ਹੋਇਆ, ਉਹਨੂੰ ਕੁਝ ਵੀ ਯਾਦ ਨਹੀਂ। ਇੰਨਾ ਜ਼ਿਆਦਾ ਉਹਨਾਂ ਨੇ ਨਸ਼ਾ ਕੀਤਾ ਸੀ, ਕੋਈ ਵੀ ਗੱਲ ਉਹਨਾਂ ਨੂੰ ਬਿਲਕੁਲ ਯਾਦ ਨਹੀਂ। ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਕੀਤੀ ਜਾਂਦੀ ਹੈ, ਸੂਚਨਾ ਦਿੱਤੀ ਜਾਂਦੀ ਆ ਕਿ ਇੱਥੇ ਇੱਦਾਂ ਇੱਦਾਂ ਕਰਕੇ ਮਹਾਲਕਸ਼ਮੀ ਨਗਰ ਦੇ ਵਿੱਚ ਕਾਂਡ ਹੋਇਆ। ਪੁਲਿਸ ਮੌਕੇ ਤੇ ਪਹੁੰਚਦੀ ਆ ਜੀ। ਜਦੋਂ ਮੌਕੇ ਤੇ ਪਹੁੰਚ ਕੇ ਦੇਖਦੀ ਆ ਕਿ ਇਹ ਸਾਰਾ ਕੁਝ ਕਿਵੇਂ ਹੋਇਆ, ਕ੍ਰਾਈਮ ਸੀਨ ਦਾ ਉਹ ਜਾਇਜ਼ਾ ਲੈਂਦੀ ਆ, ਜਿਹੜੀ ਲਾਸ਼ ਆ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਆ, ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਵਾ। ਤੇ ਹੁਣ ਜੇ ਸਭ ਤੋਂ ਪਹਿਲਾ ਸਵਾਲ ਕਿਸੇ ਨੂੰ ਹੋਣਾ ਸੀ ਤਾਂ ਉਹ ਸਤੀਸ਼ ਯਾਦਵ ਨੂੰ ਹੋਣਾ ਸੀ ਜਿਹੜਾ ਉਹਦੇ ਨਾਲ ਸੀ। ਸਤੀਸ਼ ਯਾਦਵ ਨੂੰ ਪੁੱਛਿਆ ਜਾਂਦਾ ਕਿ ਇਹਦੀ ਮੌਤ ਕਿੱਦਾਂ ਹੋਈ, ਵੀ ਇਹ ਹਮਲਾ ਵਾ ਜਿਹੜਾ ਇੱਥੇ ਹੋਇਆ, ਕਿਵੇਂ ਹੋਇਆ, ਸਾਨੂੰ ਦੱਸ। ਸਤੀਸ਼ ਸਾਰੀ ਗੱਲ ਸਾਫ਼-ਸਾਫ਼ ਪੁਲਿਸ ਨੂੰ ਦੱਸ ਦਿੰਦਾ ਕਿ ਅਸੀਂ ਪੰਜ ਦੋਸਤ ਰਾਤ ਨੂੰ ਪਾਰਟੀ ਕਰਨ ਗਏ ਸੀਗੇ, ਅਸੀਂ ਬਹੁਤ ਜ਼ਿਆਦਾ ਡਰਿੰਕ ਕੀਤੀ, ਸਾਨੂੰ ਕੋਈ ਵੀ ਹੋਸ਼ ਨਹੀਂ, ਮੈਨੂੰ ਵੀ ਕੋਈ ਗੱਲ ਚੰਗੀ ਤਰ੍ਹਾਂ ਯਾਦ ਨਹੀਂ ਹੈਗੀ ਕਿ ਆਖਿਰ ਰਾਤ ਨੂੰ ਹੋਇਆ ਕੀ ਆ। ਤਾਂ ਪੁਲਿਸ ਉਹਨੂੰ ਕਹਿੰਦੀ ਆ ਕਿ ਠੰਡੇ ਦਿਮਾਗ ਨਾਲ ਸੋਚ ਤੇ ਸਾਨੂੰ ਦੱਸ ਕਿ ਆਖਿਰ ਇਹ ਸਾਰਾ ਮਸਲਾ ਹੈ ਕੀ। ਸਤੀਸ਼ ਜਦੋਂ ਪੂਰਾ ਠਰਮੇ ਦੇ ਨਾਲ ਸੋਚਦਾ ਵਾ ਤੇ ਉਹਨੂੰ ਯਾਦ ਆ ਜਾਂਦਾ ਕਿ ਰਾਤੀ ਉਹਨਾਂ ਦੇ ਨਾਲ ਕੀ ਹੋਇਆ। ਉਹ ਪੁਲਿਸ ਨੂੰ ਦੱਸਦਾ ਕਿ ਰਾਤੀ ਅਸੀਂ ਜਦੋਂ ਆਪਣੀ ਸਕੂਟਰੀ ਚੱਕ ਕੇ ਢਾਬੇ ਤੋਂ ਬਾਹਰ ਆਏ ਆ, ਮੈਂ ਤੇ ਜਿਹਦੀ ਮੌਤ ਹੋਈ ਆ ਉਹਦੇ ਦੋਸਤ ਦੀ, ਤਾਂ ਥੋੜ੍ਹਾ ਜਿਹਾ ਅੱਗੇ ਆ ਕੇ ਇੱਕ ਪਲਸਰ ਮੋਟਰਸਾਈਕਲ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਉਹਨਾਂ ਨੂੰ ਰੋਕਿਆ ਗਿਆ। ਤਾਂ ਪੁਲਿਸ ਪੁੱਛਦੀ ਆ ਵੀ ਉਹਨਾਂ ਨੇ ਕਿਉਂ ਰੋਕਿਆ ਤੇ ਅੱਗੇ ਉਹਨਾਂ ਨੇ ਕੀ ਕੀਤਾ? ਤਾਂ ਸਤੀਸ਼ ਜਿਹੜਾ ਦੱਸਦਾ ਵਾ ਉਹਨਾਂ ਵੀ ਉਹਨਾਂ ਨੇ ਜਿਹੜੇ ਦੋ ਬੰਦੇ ਸੀਗੇ ਬਾਈਕ ਤੇ ਸਵਾਰ ਸੀ ਜਿਹੜੇ, ਉਹਨਾਂ ਦੇ ਨਾਲ ਇੱਕ ਲੜਕੀ ਸੀ, ਮਤਲਬ ਦੋ ਮੁੰਡੇ ਤੇ ਇੱਕ ਲੜਕੀ ਜਿਨ੍ਹਾਂ ਨੇ ਇਹਨਾਂ ਨੂੰ ਰੋਕਿਆ, ਦਿਵਾਂਸ਼ੂ ਤੇ ਸਤੀਸ਼ ਯਾਦਵ ਨੂੰ। ਜਿਹੜੀ ਲੜਕੀ ਨਾਲ ਸੀ, ਅੱਧੀ ਰਾਤ ਨੂੰ ਸਿੱਧਾ ਇਹ ਆਫਰ ਉਹਨੂੰ ਕਰਦੀ ਆ ਦਿਵਾਂਸ਼ੂ ਨੂੰ ਕਿ ਕੀ ਤੂੰ ਮੇਰੇ ਨਾਲ ਸੰਬੰਧ ਬਣਾਉਣਾ ਚਾਹੇਗਾ? ਦਿਵਾਂਸ਼ੂ ਮਿਸ਼ਰਾ ਨੂੰ ਇਹ ਗੱਲ ਬੜੀ ਅਜੀਬ ਲੱਗਦੀ ਆ ਤੇ ਉਹ ਕੋਰੀ ਨਾ ਕਰ ਦਿੰਦਾ, ਨਸ਼ੇ ਦੇ ਵਿੱਚ ਭਾਵੇਂ ਸੀ ਪਰ ਉਹ ਇੱਥੇ ਉਸ ਲੜਕੀ ਨੂੰ ਪੂਰੀ ਤਰ੍ਹਾਂ ਨਾ ਕਰ ਦਿੰਦਾ ਤੇ ਬਾਅਦ ਦੇ ਵਿੱਚ ਇਹਨਾਂ ਦੇ ਨਾਲ ਹੱਥੋਂ-ਪਾਈ ਕੀਤੀ ਜਾਂਦੀ ਆ, ਸਤੀਸ਼ ਯਾਦਵ ਦੇ ਨਾਲ ਵੀ ਹੱਥੋਂ-ਪਾਈ ਕੀਤੀ ਜਾਂਦੀ ਆ ਤੇ ਜਿਹੜਾ ਦਿਵਾਂਸ਼ੂ ਮਿਸ਼ਰਾ ਵਾ ਇਹਦੇ ਤੇ ਵਾਰ ਕੀਤੇ ਜਾਂਦੇ ਆ ਤੇਜ਼ਧਾਰ ਹਥਿਆਰਾਂ ਦੇ ਨਾਲ। ਉਸ ਤੋਂ ਬਾਅਦ ਜੀ ਸਤੀਸ਼ ਦਿਵਾਂਸ਼ੂ ਦੋਨੋਂ ਨਸ਼ੇ ਦੇ ਵਿੱਚ ਸੀ। ਸਤੀਸ਼ ਦਿਵਾਂਸ਼ੂ ਨੂੰ ਲੈ ਕੇ ਸਿੱਧਾ ਆਪਣੇ ਕਮਰੇ ਦੇ ਵਿੱਚ ਆ ਜਾਂਦਾ ਤੇ ਜਦੋਂ ਉਹ ਸਵੇਰੇ ਉੱਠ ਕੇ ਦੇਖਦਾ ਤਾਂ ਉਹਦੀ ਮੌਤ ਹੋ ਚੁੱਕੀ ਸੀ। ਇਹ ਸਾਰੀ ਜਿਹੜੀ ਕਹਾਣੀ ਸਤੀਸ਼ ਯਾਦਵ ਨੇ ਪੁਲਿਸ ਨੂੰ ਦੱਸੀ। ਪੁਲਿਸ ਨੂੰ ਇਹਦੇ ਤੇ ਥੋੜ੍ਹਾ ਜਿਹਾ ਯਕੀਨ ਘੱਟ ਹੋ ਰਿਹਾ ਸੀ ਕਿ ਆਖਿਰ ਇੱਦਾਂ ਕਿਵੇਂ ਹੋ ਸਕਦਾ ਕਿ ਇੱਕ ਦੋਸਤ ਆ ਜਿਹੜਾ ਉਹ ਜੇ ਜ਼ਖਮੀ ਹੋ ਗਿਆ ਸੀ, ਇਹਨੂੰ ਘਰ ਕਿਉਂ ਲੈ ਕੇ ਆਇਆ, ਵੀ ਹੌਸਪੀਟਲ ਕਿਉਂ ਨਹੀਂ ਲੈ ਕੇ ਗਿਆ। ਪੁਲਿਸ ਉਹਨੂੰ ਪੁੱਛਦੀ ਆ ਵੀ ਤੂੰ ਰਾਤ ਨੂੰ ਸਾਨੂੰ ਖਬਰ ਕਿਉਂ ਨਹੀਂ ਦਿੱਤੀ, ਪੁਲਿਸ ਨੂੰ ਕੋਈ ਸੂਚਨਾ ਕਿਉਂ ਨਹੀਂ ਦਿੱਤੀ ਗਈ ਜੇ ਇੱਦਾਂ ਕੁਝ ਹੋਇਆ ਸੀ ਰਾਤ? ਤਾਂ ਉਹ ਦੱਸਦਾ ਸਤੀਸ਼ ਯਾਦਵ ਕਿ ਅਸੀਂ ਪੂਰਾ ਨਸ਼ੇ ਦੇ ਵਿੱਚ ਸੀ, ਮੈਨੂੰ ਕੋਈ ਵੀ ਹੋਸ਼ ਨਹੀਂ ਸੀ, ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਕੀ ਕਰਨਾ ਤੇ ਕੀ ਨਹੀਂ ਕਰਨਾ, ਇਸ ਲਈ ਉਹ ਇਹਨੂੰ ਕਮਰੇ ਦੇ ਵਿੱਚ ਸਿੱਧਾ ਲੈ ਕੇ ਆ ਗਿਆ। ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਉਹ ਇੱਥੇ ਕਰਦੇ ਕੀ ਆ, ਤਾਂ ਉਹ ਦੱਸਦਾ ਕਿ ਦਿਵਾਂਸ਼ੂ ਤੇ ਮੈਂ ਦੋਨੋਂ ਰੀਅਲ ਅਸਟੇਟ ਕੰਪਨੀ ਦੇ ਵਿੱਚ ਬਹੁਤ ਵਧੀਆ ਜੌਬ ਕਰਦੇ ਕਰਦੇ ਸੀਗੇ ਤੇ ਜਿਹੜਾ ਦਿਵਾਂਸ਼ੂ ਹੈ ਇਹਦੀ ਚਾਰ ਮਹੀਨੇ ਪਹਿਲਾਂ ਹੀ ਚਾਰ ਮਹੀਨੇ ਪਹਿਲਾਂ ਹੀ ਇਹਦੀ ਮੈਰਿਜ ਹੋਈ ਹੈ। ਇਹਦੇ ਘਰਦਿਆਂ ਨੂੰ ਵੀ ਹੁਣ ਸੂਚਨਾ ਦੇ ਦਿੱਤੀ ਜਾਂਦੀ ਆ ਕਿ ਉਹਨਾਂ ਦੇ ਇੱਦਾਂ ਪਰਿਵਾਰ ਦੇ ਮੈਂਬਰ ਦੀ ਜੀ ਜਿਹੜਾ ਉਹਨਾਂ ਦਾ ਜੀ ਆ ਉਹਨਾਂ ਦੀ ਮੌਤ ਹੋ ਚੁੱਕੀ ਆ। ਤਾਂ ਉਸ ਤੋਂ ਬਾਅਦ ਸਾਰਾ ਕੁਝ ਇਹ ਦੱਸਿਆ ਜਾਂਦਾ ਕਿ ਇਹ ਆਪਣੇ ਘਰ ਤੋਂ ਅਲੱਗ ਰਹਿੰਦੇ ਸੀ ਨੌਕਰੀ ਕਰਨ ਦੇ ਲਈ, ਪਰਿਵਾਰ ਤੋਂ ਇਹਨਾਂ ਨੇ ਜਿਹੜਾ ਇੰਦੌਰ ਵਰਗੇ ਸ਼ਹਿਰ ਦੇ ਵਿੱਚ ਨੌਕਰੀ ਕਰਨ ਦੇ ਲਈ ਆਈ ਸੀ ਆਏ ਸੀਗੇ ਕਿਉਂਕਿ ਇੱਥੇ ਜਿਹੜੀ ਉਹਨਾਂ ਨੂੰ ਸੈਲਰੀ ਆ ਉਹ ਬਹੁਤ ਵਧੀਆ ਮਿਲਦੀ ਸੀ, ਇਸ ਕਰਕੇ ਪਰਿਵਾਰ ਤੋਂ ਅਲੱਗ ਰਹਿੰਦੇ ਸੀ। ਹੁਣ ਪੁਲਿਸ ਨੂੰ ਇਹ ਸਮਝ ਨਹੀਂ ਆ ਰਹੀ ਕਿ ਆਖਿਰ ਇਹ ਕੇਸ ਹੈ ਕੀ। ਉਹ ਜਿਹੜੇ ਬੰਦੇ ਆਏ ਸੀ ਉਹਨਾਂ ਨੇ ਸਿੱਧਾ ਹੀ ਆਫਰ ਕੀਤੀ ਸਰੀਰਕ ਸੰਬੰਧ ਬਣਾਉਣ ਦੀ ਤੇ ਆ ਕੇ ਵਾਰ ਕਰਕੇ। ਪੁਲਿਸ ਨੂੰ ਇਹ ਗੱਲ ਹਜਮ ਨਹੀਂ ਸੀ ਹੋ ਰਹੀ। ਜੋ ਸਤੀਸ਼ ਦੱਸ ਰਿਹਾ ਸੀ ਉਹਦਾ ਵੀ ਕਿਤੇ ਸਬੂਤ ਨਹੀਂ ਸੀ ਮਿਲ ਰਿਹਾ। ਉਹ ਕ੍ਰਾਈਮ ਸੀਨ ਦੇ ਉੱਤੇ ਜਾਂਦੇ ਨੇ ਜੀ, ਜਿੱਥੇ ਉਹਨੇ ਦੱਸਿਆ ਸੀ ਕਿ ਕਿੱਥੇ ਘੇਰਿਆ ਗਿਆ ਸੀ, ਉਸ ਥਾਂ ਦੇ ਉੱਤੇ ਪੁਲਿਸ ਜਾਂਦੀ ਆ, ਉੱਥੇ ਸੀ ਸੀ ਟੀ ਵੀ ਕੈਮਰੇ ਵਗੈਰਾ ਸਾਰਾ ਕੁਝ ਖੰਗਾਲਣ ਦੀ ਕੋਸ਼ਿਸ਼ ਕਰਦੀ ਆ, ਆਸ-ਪਾਸ ਤੋਂ ਪੁੱਛਣ ਦੀ ਕੋਸ਼ਿਸ਼ ਕਰਦੀ ਆ, ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ।
ਕੋਈ ਵੀ ਸਬੂਤ ਪੁਲਿਸ ਦੇ ਹੱਥ ਨਹੀਂ ਲੱਗਦਾ ਤੇ ਹੁਣ ਪੁਲਿਸ ਦੀ ਜਿਹੜੀ ਸ਼ੱਕ ਦੀ ਸੂਈ ਫੇਰ ਜਾਂਦੀ ਆ ਸਤੀਸ਼ ਯਾਦਵ ਦੇ ਉੱਤੇ। ਸਤੀਸ਼ ਯਾਦਵ ਨੂੰ ਦੁਬਾਰਾ ਪੁੱਛਤਾਛ ਦੇ ਲਈ ਬੁਲਾਇਆ ਜਾਂਦਾ। ਆਪਣੇ ਬਿਆਨ ਤੇ ਉਹ ਅੜਿਆ ਰਹਿੰਦਾ ਵਾ, ਸਾਰੀ ਕਹਾਣੀ ਉੱਦਾਂ ਦੀ ਉੱਦਾਂ ਹੀ ਦੱਸ ਰਿਹਾ ਵਾ, ਬਿਲਕੁਲ ਵੀ ਘਬਰਾਹਟ ਨਹੀਂ ਆ ਤੇ ਬਿਲਕੁਲ ਵੀ ਉਹਨੂੰ ਉਹਦੇ ਬਿਆਨਾਂ ਦੇ ਵਿੱਚ ਤਬਦੀਲੀ ਨਹੀਂ ਆ ਕਿ ਕਦੇ ਕੁਝ ਕਹਿ ਰਿਹਾ ਹੋਵੇ, ਕਦੇ ਕੁਝ ਕਹਿ ਰਿਹਾ ਹੋਵੇ। ਉਹ ਇੱਕੋ ਗੱਲ ਜਿਹੜੀ ਆ ਉਹ ਵਾਰ-ਵਾਰ ਰਿਪੀਟ ਕਰ ਰਿਹਾ ਸੀ। ਪੁਲਿਸ ਨੂੰ ਲੱਗਦਾ ਕਿ ਸ਼ਾਇਦ ਇਹ ਸੱਚਾ ਵਾ। ਤਾਂ ਪੁਲਿਸ ਫੇਰ ਇੱਕ ਵਾਰ ਨਵੇਂ ਸਿਰੇ ਤੋਂ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ। ਸੋਸ਼ਲ ਮੀਡੀਆ ਦੇ ਉੱਤੇ ਸਾਰੇ ਪਾਸੇ ਇਹ ਜਿਹੜੀ ਖਬਰ ਨੂੰ ਫੈਲਾਉਂਦੀ ਆ। ਸੌ ਤੋਂ ਵੱਧ ਪੁਲਿਸ ਕਰਮਚਾਰੀ ਇਸ ਕੇਸ ਨੂੰ ਸੋਲਵ ਕਰਨ ਦੇ ਲਈ ਲਗਾਇਆ ਜਾਂਦਾ ਵਾ। ਨਵੇਂ ਸਿਰੇ ਤੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਜਾਂਦੀ ਆ। ਜਿੱਥੇ ਵੀ ਸੀਸੀਟੀਵੀ ਕੈਮਰਾ ਉਸ ਰੋਡ ਤੇ ਪੁਲਿਸ ਨੂੰ ਦਿਖਦਾ, ਸਾਰਿਆਂ ਦੀ ਫੁਟੇਜ ਕਢਾ ਕੇ ਦੇਖੀ ਜਾਂਦੀ ਆ। ਤਾਂ ਆਖਿਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗ ਜਾਂਦੀ ਆ। ਪੁਲਿਸ ਦੀ ਮਿਹਨਤ ਆ ਜਿਹੜੀ ਉਹ ਰੰਗ ਲਿਆਉਂਦੀ ਆ। ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਸੀ, ਜਿੱਥੇ ਉਹਨਾਂ ਨੂੰ ਰੋਕਿਆ ਗਿਆ ਸੀਗਾ ਸਤੀਸ਼ ਯਾਦਵ ਤੇ ਉਹਦੇ ਦੋਸਤ ਦਿਵਾਂਸ਼ੂ ਨੂੰ। ਤਾਂ ਉਹ ਸਾਰਾ ਕੁਝ ਇੱਕ ਕੈਮਰੇ ਦੇ ਵਿੱਚ ਉੱਦਾਂ ਹੀ ਦਿਖਾਈ ਦਿੱਤਾ ਪੁਲਿਸ ਨੂੰ ਕਿ ਦੋ ਮੁੰਡੇ ਤੇ ਇੱਕ ਲੜਕੀ ਬਾਈਕ ਜਿਹੜੇ ਬਾਈਕ ਦੇ ਉੱਤੇ ਆਉਂਦੇ ਨੇ, ਇਹਨਾਂ ਨੂੰ ਰੋਕਦੇ ਨੇ ਤੇ ਬਾਅਦ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਗਏ ਨੇ ਉਹ। ਹੁਣ ਪੁਲਿਸ ਨੂੰ ਇਹ ਕਲੀਅਰ ਹੋ ਗਿਆ ਸੀ ਕਿ ਸਤੀਸ਼ ਯਾਦਵ ਆ ਜਿਹੜਾ ਉਹ ਸੱਚ ਬੋਲ ਰਿਹਾ। ਹੁਣ ਤਲਾਸ਼ ਸੀਗੀ ਜੀ ਉਹ ਬੰਦਿਆਂ ਦੀ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਤੇ ਕਿਉਂ ਕੀਤਾ, ਕੀ ਉਹਨਾਂ ਦਾ ਮਕਸਦ ਸੀਗਾ। ਪੁਲਿਸ ਰਡਾਰ ਦੇ ਉੱਤੇ ਕਈ ਬੰਦੇ ਲੈ ਕੇ ਆਉਂਦੀ ਆ ਜਿਹੜੇ ਨਸ਼ੇੜੀ ਨੇ, ਰਾਤ ਨੂੰ ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਨੂੰ ਜਿਨ੍ਹਾਂ ਦੇ ਪਹਿਲਾਂ ਹੀ ਮੁਕੱਦਮੇ ਦਰਜ ਨੇ, ਸਾਰਿਆਂ ਦੀ ਲਿਸਟ ਬਣਾਉਂਦੀ ਆ। ਉਹਨਾਂ ਦੇ ਵਿੱਚੋਂ ਪੰਜਾਹ ਬੰਦੇ ਛਾਂਟ ਕੇ ਉਹ ਸਤੀਸ਼ ਯਾਦਵ ਦੇ ਮੂਹਰੇ ਪੇਸ਼ ਕਰਦੇ ਨੇ ਕਿ ਇਹਨਾਂ ਦੇ ਵਿੱਚੋਂ ਕੋਈ ਬੰਦੇ ਸੀ। ਸਤੀਸ਼ ਯਾਦਵ ਨਸ਼ੇ ਦੇ ਵਿੱਚ ਸੀ ਉਸ ਸਮੇਂ ਤੇ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਹਾਲਤ ਦੇ ਵਿੱਚ ਸਵੇਰੇ ਹੋਊਗਾ ਕਿ ਉਹਨੂੰ ਬੰਦਿਆਂ ਦੀ ਪਛਾਣ ਹੋ ਸਕੇ। ਇਸ ਕਰਕੇ ਪੁਲਿਸ ਕੀ ਕਰਦੀ ਆ, ਦੋ ਸ਼ੱਕੀ ਬੰਦਿਆਂ ਨੂੰ ਚੱਕਦੀ ਆ। ਉਹਨਾਂ ਦੇ ਨਾਮ ਹੈ ਜੀ ਆਲੂ ਤੇ ਇੱਕ ਇੱਕ ਦਾ ਨਾਮ ਆਲੂ ਤੇ ਇੱਕ ਦਾ ਨਾਮ ਹੈ ਆਲਮ। ਸਿਰਫ ਸ਼ੱਕ ਦੇ ਆਧਾਰ ਤੇ ਇਹਨਾਂ ਨੂੰ ਚੱਕਦੀ ਆ, ਇੱਕ ਤੁੱਕਾ ਲਾਉਂਦੀ ਆ। ਤੁੱਕਾ ਲਾ ਕੇ ਇਹਨਾਂ ਨੂੰ ਇਹ ਪੁੱਛਦੀ ਆ ਵੀ ਰਾਤ ਤੁਹਾਡੇ ਨਾਲ ਜਿਹੜੀ ਲੜਕੀ ਸੀ ਉਹ ਕੌਣ ਸੀ? ਤਾਂ ਇਹਨਾਂ ਦਾ ਤੁੱਕਾ ਜਿਹੜਾ ਪੁਲਿਸ ਦਾ ਉਹ ਬਿਲਕੁਲ ਸਹੀ ਜਗ੍ਹਾ ਤੇ ਲੱਗਦਾ ਵਾ ਜੀ। ਤੇ ਇਹਨਾਂ ਨੂੰ ਇਹ ਜਿਹੜੇ ਦੋ ਬੰਦੇ ਫੜੇ ਗਏ ਸੀ ਆਲੂ ਤੇ ਆਲਮ, ਇਹ ਦੱਸਦੇ ਨੇ ਕਿ ਉਹ ਜੋਇਆ ਵਾ, ਉਹ ਪਹਿਲਾਂ ਕਿੰਨਰ ਸੀ, ਜਾਣੀ ਕਿ Trans*gender ਸੀ, ਉਹਨੇ ਆਪਣਾ ਜੈਂਡਰ ਚੇਂਜ ਕਰਾਇਆ ਤੇ ਹੁਣ ਕੁੜੀ ਬਣ ਗਈ। ਉਹਨੇ ਵਿਆਹ ਵੀ ਕਰਾਇਆ ਸ਼ਾਹਿਦ ਨਾਮ ਦੇ ਬੰਦੇ ਨਾਲ, ਪਰ ਉਹਦਾ ਮਨ ਨਹੀਂ ਭਰਦਾ। ਉਹ ਇੱਧਰ ਉੱਧਰ ਇੱਦਾਂ ਜਿਹੜਾ ਆਪਣੇ ਆਪਣੇ ਆਪ ਨੂੰ ਪੇਸ਼ ਕਰਨ ਦੀ ਸ਼ੌਕੀਨ ਆ ਕਹਿ ਲਓ, ਜਾਂ ਕਿਸੇ ਨਾ ਕਿਸੇ ਨਾਲ ਇੱਦਾਂ ਸੰਬੰਧ ਬਣਾਉਣ ਦੀ ਸ਼ੌਕੀਨ ਆ, ਆਪਣਾ ਸਟ੍ਰੈਸ ਘਟਾਉਣ ਦੇ ਲਈ ਉਹ ਇਹ ਸਾਰਾ ਕੁਝ ਅੱਧੀ ਰਾਤ ਨੂੰ ਕਰਦੀ ਆ ਸੜਕਾਂ 'ਤੇ ਜਾ ਕੇ।
ਤੇ ਉਸ ਦਿਨ ਇਹਨਾਂ ਦੇ ਨਿਸ਼ਾਨੇ ਤੇ ਦਿਵਾਂਸ਼ੂ ਤੇ ਸਤੀਸ਼ ਲੱਗ ਗਏ। ਇਹਨਾਂ ਨੇ ਸਤੀਸ਼ ਤੇ ਦਿਵਾਂਸ਼ੂ ਨੂੰ ਰੋਕਿਆ ਤਿੰਨਾਂ ਜਣਿਆਂ ਨੇ। ਉੱਦਾਂ ਹੀ ਜਿੱਦਾਂ ਸਤੀਸ਼ ਨੇ ਦੱਸਿਆ, ਜਿਹੜੀ ਉਹ ਜੋਇਆ ਨਾਮ ਦੀ Trans*gender ਜਿਹੜੀ ਉਹ ਲੜਕੀ ਬਣ ਚੁੱਕੀ ਆ, ਉਹਨੇ ਦਿਵਾਂਸ਼ੂ ਨੂੰ ਪੁੱਛਿਆ ਕਿ ਕੀ ਉਹ ਉਹਦੇ ਨਾਲ ਸੰਬੰਧ ਬਣਾਏਗਾ। ਮਕਸਦ ਸਿਰਫ ਪੈਸਾ ਸੀ ਕਿ ਸੰਬੰਧ ਬਣਾਉਣ ਦੇ ਬਦਲੇ ਦੇ ਵਿੱਚ ਉਹਨੇ ਪੈਸੇ ਲੈਣੇ ਸੀ। ਉਹਨੇ ਜਦੋਂ ਜਵਾਬ ਦਿੱਤਾ ਤਾਂ ਜੋਇਆ ਦੇ ਕਹਿਣ ਦੇ ਉੱਤੇ ਹੀ ਇਹ ਦੋ ਬੰਦਿਆਂ ਨੇ, ਆਲੂ ਤੇ ਆਲਮ ਨੇ, ਦਿਵਾਂਸ਼ੂ ਦੇ ਉੱਤੇ ਗੁੱਸੇ 'ਚ ਆ ਕੇ ਵਾਰ ਕੀਤਾ। ਪਹਿਲਾਂ ਦੋਨੇ ਦੋਨਾਂ ਦੀ ਜਿਹੜੀਆਂ ਸੋਨੇ ਦੀਆਂ ਚੈਨਾਂ ਸੀ ਉਹ ਲਾਹ ਕੇ ਉਹਨਾਂ ਨੇ ਆਪਣੀ ਜੇਬ 'ਚ ਪਾਈਆਂ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਤੇ ਹਮਲਾ ਇੰਨਾ ਭਿਆਨਕ ਤਰੀਕੇ ਦੇ ਨਾਲ ਦਿਵਾਂਸ਼ੂ ਤੇ ਕੀਤਾ ਗਿਆ ਕਿ ਉਹਦੀ ਜਾਨ ਚਲੀ ਗਈ ਤੇ ਪੁਲਿਸ ਨੂੰ ਇਹ ਸਾਬਤ ਹੋ ਜਾਂਦਾ ਕਿ ਇਹ ਜਿਹੜਾ ਕੇਸ ਆ ਸਿਰਫ ਲੁੱਟ ਖੋਹ ਦਾ ਵਾ, ਪੈਸਾ ਜਿਹੜਾ ਇਹਨਾਂ ਤੋਂ ਹੜੱਪਣਾ ਚਾਹੁੰਦੇ ਸੀ ਤੇ ਦੇਰ ਰਾਤ ਇਹੋ ਜਿਹੇ ਜਿਹੜੇ ਗਰੋਹ ਫਿਰਦੇ ਨੇ ਉਹਨਾਂ ਦਾ ਸ਼ਿਕਾਰ ਹੋਇਆ ਵਾ ਦਿਵਾਂਸ਼ੂ। ਇਹ ਤਿੰਨੋਂ ਜਣੇ ਜਿਹੜੇ ਉਹ ਜੋਇਆ ਨੂੰ ਵੀ ਬਾਅਦ ਦੇ ਵਿੱਚ ਅਰੈਸਟ ਕੀਤਾ ਜਾਂਦਾ, ਆਲੂ, ਆਲਮ ਤੇ ਜੋਇਆ ਨੂੰ ਤਾਂ ਜਿਹੜੀ ਸਜ਼ਾ ਵਾ ਉਹ ਮਿਲਣੀ ਸੀ। ਨਾਲ ਜਿਹੜਾ ਸਤੀਸ਼ ਯਾਦਵ ਆ ਉਹਦੇ ਉੱਤੇ ਵੀ ਮੁਕੱਦਮਾ ਦਰਜ ਕੀਤਾ ਗਿਆ ਜੀ ਲਾਪਰਵਾਹੀ ਦਾ, ਕਿ ਨੇੜੇ ਬਿਲਕੁਲ ਹਸਪੀਟਲ ਸੀਗਾ, ਉਹ ਉਹਨੂੰ ਹਸਪੀਟਲ ਆਪਣੇ ਦੋਸਤ ਨੂੰ ਕਿਉਂ ਨਹੀਂ ਲੈ ਕੇ ਗਿਆ, ਉਹ ਸਿੱਧਾ ਘਰ ਕਿਉਂ ਲੈ ਕੇ ਆਇਆ, ਪੁਲਿਸ ਨੂੰ ਸੂਚਨਾ ਕਿਉਂ ਨਹੀਂ ਦਿੱਤੀ ਗਈ। ਇੱਕ ਬੰਦੇ ਦੀ ਲਾਪਰਵਾਹੀ ਕਰਕੇ ਇੱਕ ਕੀਮਤੀ ਜਾਨ ਚਲੀ ਗਈ। ਸੋ ਦੋਸਤੋ, ਜਿੱਦਾਂ ਇਹ ਕਹਾਣੀ ਦੇ ਵਿੱਚ ਇਹ ਸਾਬਤ ਹੁੰਦਾ ਕਿ ਦੇਰ ਰਾਤ ਤੱਕ ਆਪਾਂ ਜਦੋਂ ਕਈ ਵਾਰ ਘਰੋਂ ਬਾਹਰ ਜਾਂਦੇ ਹਾਂ ਤਾਂ ਇਹੋ ਜਿਹੇ ਗਰੋਹ ਸਾਨੂੰ ਮਿਲ ਸਕਦੇ ਨੇ ਜਿਹੜੇ ਸਾਡੇ ਸਾਡੀ ਜਾਨ ਦੇ ਦੁਸ਼ਮਣ ਬਣ ਸਕਦੇ ਆ। ਸੋ ਆਪੋ ਆਪਣਾ ਖਿਆਲ ਰੱਖਣ ਦਾ ਜਿਹੜਾ ਮੈਸੇਜ ਮੈਂ ਹਮੇਸ਼ਾ ਤੁਹਾਨੂੰ ਦਿੰਦਾ ਹੁੰਦਾ ਜੀ, ਜੇ ਤਾਂ ਕੋਈ ਕੰਮ ਬਹੁਤ ਜ਼ਰੂਰੀ ਆ ਤਾਂ ਇੰਨੀ ਦੇਰ ਦੇਰ ਰਾਤ ਤੱਕ ਤੁਸੀਂ ਬਾਹਰ ਜ਼ਰੂਰ ਰਹੋ ਤੇ ਜੇ ਬਿਨਾਂ ਕੰਮ ਤੋਂ ਘੁੰਮਦੇ ਹੋ ਤਾਂ ਉਹ ਤੋਂ ਬਚਾਅ ਰੱਖੋ ਤੇ ਇਹੋ ਜਿਹੀਆਂ ਥਾਵਾਂ 'ਤੇ ਜਾਣ ਤੋਂ ਵੀ ਆਪਾਂ ਨੂੰ ਬਚਣਾ ਚਾਹੀਦਾ ਦੇਰ ਰਾਤ ਨੂੰ, ਜਿੱਥੇ ਆਪਾਂ ਨੂੰ ਪਤਾ ਕਿ ਇਹੋ ਜਿਹੇ ਕੇਸ ਆ ਜਿਹੜੇ ਉਹ ਹੁੰਦੇ ਨੇ। ਤੇ ਇੱਕ ਜਿਹੜੀ ਸਿੱਖਿਆ ਮੈਂ ਕਹੂੰਗਾ ਵੀ ਮਿਲਦੀ ਆ ਵੀ ਆਪਾਂ ਇੰਜੋਇਮੈਂਟ ਕਰਦੇ ਜ਼ਰੂਰ ਆ, ਪਰ ਇੱਕ ਸੀਮਤ ਮਾਤਰਾ ਦੇ ਵਿੱਚ ਆਪਾਂ ਨੂੰ ਇੰਜੋਏ ਕਰਨਾ ਚਾਹੀਦਾ। ਜੇ ਅਸੀਂ ਪਾਰਟੀ ਕਰਦੇ ਹਾਂ, ਯਾਰਾਂ ਦੋਸਤਾਂ ਦੇ ਵਿੱਚ ਬੈਠਦੇ ਹਾਂ ਤਾਂ ਇੰਨੇ ਕੁ ਇੰਨਾ ਕੁ ਇੰਜੋਏ ਕਰੀਏ ਕਿ ਆਪਾਂ ਘਰ ਸਹੀ ਸਲਾਮਤ ਜਾਣ ਜੋਗੇ ਹੋਈਏ। ਇਹ ਨਹੀਂ ਕਿ ਆਪਾਂ ਨੂੰ ਕੋਈ ਹੋਸ਼ ਹੀ ਨਾ ਹੋਵੇ, ਸਾਨੂੰ ਕੁਝ ਪਤਾ ਹੀ ਨਾ ਹੋਵੇ ਕਿ ਅਸੀਂ ਕਿੱਦਾਂ ਘਰ ਪਹੁੰਚੇ ਹਾਂ, ਸਾਰਾ ਕੁਝ ਰਾਤ ਨੂੰ ਕਿਵੇਂ ਹੋਇਆ। ਜਿੱਦਾਂ ਸਤੀਸ਼ ਯਾਦਵ ਨੂੰ ਕੁਝ ਯਾਦ ਹੀ ਨਹੀਂ ਕਿ ਰਾਤ ਨੂੰ ਉਹਨਾਂ ਨਾਲ ਹੋ ਕੀ ਕੁਝ ਗਿਆ। ਸੋ ਇਹ ਗੱਲਾਂ 'ਤੇ ਧਿਆਨ ਦੇਣ ਦੀ ਲੋੜ ਆ ਜੀ। ਬਾਕੀ ਆਪੋ ਆਪਣੇ ਵਿਚਾਰ ਆ ਜਿਹੜੇ ਇਸ ਕਹਾਣੀ ਬਾਰੇ, ਸੱਚੀ ਘਟਨਾ ਬਾਰੇ ਜ਼ਰੂਰ ਦਿਓ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਸੱਚੀ ਘਟਨਾ ਲੈ ਕੇ ਬਹੁਤ ਜਲਦੀ ਹਾਜ਼ਰ ਹੋਣਾ।